ਅੰਮ੍ਰਿਤਸਰ ਦੀ ਇੱਕ ਵੀਡੀਓ, ਕਾਂਗਰਸ ਦੇ ਪ੍ਰਧਾਨ ਨੇ ਜੀ ਅੰਮ੍ਰਿਤਸਰ ਤੋਂ, ਉਹਨਾਂ ਦੀ ਕਾਫੀ ਚਰਚਾ 'ਚ ਆ। ਕਹਿੰਦੇ ਜੀ ਇਹ ਪ੍ਰਧਾਨ ਬਣਨ ਤੋਂ ਬਾਅਦ ਦੀ ਵੀਡੀਓ ਹੈ ਜੀ। ਕਹਿੰਦੇ ਨੱਚ ਗਾ ਰਹੇ ਨੇ ਜੀ। ਠੀਕ ਆ ਵੀ ਨੱਚਣਾ ਗਾਉਣਾ ਪੰਜਾਬ ਦਾ ਸੁਭਾਅ ਹੈ, ਨੱਚੋ ਗਾਓ, ਖੁਸ਼ੀ ਹੈ ਵੀ ਜੇ ਤੁਸੀਂ ਪ੍ਰਧਾਨ ਬਣਨ ਦਾ ਜਸ਼ਨ ਮਨਾਉਣਾ ਮਨਾਓ, ਪਰ ਹੁੱਕਾਬਾਰ 'ਚ ਧੂਏ ਛੱਡ ਕੇ, ਛੱਲੇ ਬਣਾ ਕੇ ਧੂਏ ਦੇ, ਉਹ ਵੀ ਆਪਣੀ ਪਾਰਟੀ ਦੇ ਮਹਿਲਾ ਵਰਕਰਾਂ ਨਾਲ। ਇੱਕ ਮਹਿਲਾ ਲੀਡਰ ਦਾ ਹਵਾਲਾ ਆ ਰਿਹਾ ਜੀ ਕਿ ਉਹ ਵੀ ਸਥਾਨਕ ਮਹਿਲਾ ਲੀਡਰ ਹੈ ਜੀ ਤੇ ਆਪ ਵੀ ਪ੍ਰਧਾਨ ਸਾਹਿਬ ਨੇ ਜੀ, ਇਹ ਨੱਚ ਰਹੇ ਨੇ ਜੀ। ਉਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਹੁਣ ਇਹਦਾ ਹਵਾਲਾ ਦਿੱਤਾ ਜਾ ਰਿਹਾ ਅੰਮ੍ਰਿਤਸਰ ਦੇ ਹਵਾਲੇ ਨਾਲ ਕਿ ਜੀ ਇਹ ਸਿੱਖ ਭਾਵਨਾਵਾਂ, ਧਾਰਮਿਕ ਭਾਵਨਾਵਾਂ ਦਾ ਵੀ ਮਜ਼ਾਕ ਹੈ ਤੇ ਇੱਕ ਇਹ ਸਿਆਸੀ ਤੌਰ ਦੇ ਉੱਤੇ ਕਿੰਨਾ ਕੁ ਸੂਝ ਭਰਿਆ ਫੈਸਲਾ ਹੈ ਜੀ। ਇੱਕ ਪਾਰਟੀ ਦਾ, ਇੱਕ ਖਿੱਤੇ ਦਾ, ਇੱਕ ਸ਼ਹਿਰ ਦਾ, ਇੱਕ ਇਲਾਕੇ ਦਾ, ਇੱਕ ਜ਼ਿਲ੍ਹੇ ਦਾ ਪ੍ਰਧਾਨ ਹੋਵੇ ਤੇ ਉਹ ਇਹੋ ਜਿਹਾ ਕੁਝ ਕਰਦਾ ਫਿਰੇ। ਪਰ ਕਹਿੰਦੇ ਜੀ ਕਾਂਗਰਸ ਦਾ ਉਹ ਲੀਡਰ ਸਾਹਮਣੇ ਆਇਆ, ਉਹਨੇ ਦਮ ਭਰਿਆ ਕਿ ਜੀ ਇਹ ਸਾਡੇ ਖਿਲਾਫ ਵਰਤਾਂਤ ਸਿਰਜਿਆ ਜਾ ਰਿਹਾ, ਸਾਡੇ ਖਿਲਾਫ ਬੇਮਾਇਨੇ ਮਾਹੌਲ ਬਣਾਇਆ ਜਾ ਰਿਹਾ। ਅਸਲ 'ਚ ਤਾਂ ਜੀ ਕਹਿੰਦੇ ਕਿ ਇਹ ਵੀਡੀਓ ਬਹੁਤ ਪੁਰਾਣੀ ਹੈ ਤੇ ਸਾਡੀ ਨਿੱਜੀ ਪਰਿਵਾਰਕ ਸੀ, ਜਿਹਦੇ ਵਿੱਚ ਹੁਣ AI ਰਾਹੀਂ ਸ਼ਾਮਲ ਕਰਕੇ ਮੈਨੂੰ ਸ਼ਾਮਲ ਕਰ ਲਿਆ ਗਿਆ ਜੀ। ਐਦਾਂ ਦਾ ਗੱਲ ਨਹੀਂ, ਮਤਲਬ ਇੱਕ ਪਾਸੇ ਮੰਨੀ ਜਾ ਰਿਹਾ ਕਿ ਵੀਡੀਓ ਸਾਡੀ ਓ ਹੈ, ਨਾਲ ਕਹਿੰਦਾ ਅੱਜ ਦੀ ਨਹੀਂ ਪੁਰਾਣੀ ਹੈ, ਪਰ ਫਿਰ AI ਵੀ ਨਾਲ ਸ਼ਾਮਲ, ਮਤਲਬ ਬਚਣ ਦਾ ਤਰੀਕਾ AI ਲੱਭਦਾ ਵੀ ਹੈ। ਜੇ AI ਰਾਹੀਂ ਹੈਗੀ ਹੈ ਤਾਂ ਕਿਹਨੇ ਕਰਾਈ ਹੈ, ਕਿਹਨੇ ਚਲਾਈ ਹੈ, ਤੇ ਉੱਥੇ ਤੱਕ ਪਹੁੰਚਣ ਦੀ ਵੀ ਲੋੜ ਹੈ। ਪਰ ਕਾਂਗਰਸੀ ਤਾਂ ਘਿਰੇ ਘਿਰੇ, ਮੇਰਾ ਸਵਾਲ ਤਾਂ ਸੱਤਾਧਾਰੀ ਧਿਰ ਨੂੰ ਵੀ ਹੈ ਕਿ ਜੇ ਇਹ ਵੀਡੀਓ ਅੰਮ੍ਰਿਤਸਰ ਦੀ ਤਾਜ਼ੀ ਹੈ ਤੇ ਵੀ ਕੌਣ ਚਲਾ ਰਿਹਾ ਉੱਥੇ ਹੁੱਕਾਬਾਰ, ਕਿਹੜੇ ਕੈਫੇ ਚੱਲ ਰਹੇ ਨੇ ਹੁੱਕਾਬਾਰ? ਵੀ ਪਵਿੱਤਰ ਸ਼ਹਿਰ ਐਲਾਨ ਚੁੱਕੇ ਆ, ਪਵਿੱਤਰ ਸ਼ਹਿਰ ਦਾ ਦਰਜਾ ਕਿੱਥੇ ਆ ਉਹ ਦਰਜਾ? ਗੱਲਾਂ ਕੁਝ ਹੋਰ ਤੇ ਹਕੀਕਤ ਕੁਝ ਹੋਰ, ਇਹਦਾ ਜਵਾਬ ਦੇਣਾ ਪਏਗਾ। ਇਹ ਸਵਾਲ ਸਰਕਾਰ ਲਈ ਵੀ ਹੈ। ਜਾਂ ਤਾਂ ਭਾਈ ਦੱਸ ਦਿਓ ਜਾ ਕੇ ਫੀਤਾ ਮਿਣ ਕੇ ਕਿ ਨਾ ਆਹ ਦੁਕਾਨ ਤੱਕ ਹੈਗਾ, ਦੁਕਾਨ ਤੱਕ ਨਹੀਂ ਹੈਗਾ। ਪਹਿਲਾਂ ਅਸੀਂ ਗਲਿਆਰੇ ਦੀ ਗੱਲ ਕਰਦੇ ਸੀ ਜਦੋਂ ਮਤਾ ਲਿਆਂਦਾ ਸ੍ਰੀ ਅਨੰਦਪੁਰ ਸਾਹਿਬ, ਇਹ ਵਿਧਾਨ ਸਭਾ ਸੈਸ਼ਨ ਸੀ, ਫਿਰ ਬਾਅਦ ਚੋਂ ਸਪੀਕਰ ਸਾਹਿਬ ਨੇ ਆਪ ਹੀ ਦਾਇਰਾ ਵਧਾਤਾ ਕਿ ਨਹੀਂ ਜੀ, ਪੁਰਾਤਨ ਸ਼ਹਿਰ ਗੇਟਾਂ ਤੱਕ ਸਾਰਾ ਸ਼ਹਿਰ। ਹੁਣ ਅਜੇ ਵੀ ਪੁਰਾਤਨ ਹੈ, ਗੇਟਾਂ ਤੱਕ ਹੈ ਸਾਰਾ, ਇਹ ਹੁੱਕਾਬਾਰ ਹੈਗਾ ਉਹਦੇ ਅੰਦਰ ਹੈ ਕਿ ਕਿਤੇ ਹੋਰ ਹੈ, ਇਹ ਵੀ ਫਿਰ ਦੱਸ ਦੇਣ ਕਾਂਗਰਸੀ ਲੀਡਰ। ਸੋ ਕਾਂਗਰਸੀ ਲੀਡਰਾਂ ਤੋਂ ਲੈ ਕੇ ਸੱਤਾਧਾਰੀ ਧਿਰ ਤੱਕ ਇਹਦੇ ਲਈ ਸਵਾਲ ਹੈ ਕਿ ਸਾਡੇ ਨੁਮਾਇੰਦੇ ਹੈ ਕਿ, ਇਹੀ ਤਾਂ ਮੈਂ ਗੱਲ ਕਰ ਰਿਹਾ ਸੀ ਕਿ ਸਾਡੇ ਕੋਲ ਮਸਲਾ ਹੀ ਇਹੀ ਹੈ, ਅਸੀਂ ਨਵੀਂ ਧਰਾਤਲ ਦੀ ਲੀਡਰਸ਼ਿਪ ਪੈਦਾ ਨਹੀਂ ਕਰ ਪਾ ਰਹੇ, ਅਸੀਂ ਪਾਰਟੀਆਂ 'ਚ ਵਰਕਰ ਪੈਦਾ ਨਹੀਂ ਕਰਦੇ, ਵਲੰਟੀਅਰਾਂ ਤੇ ਆ ਗਏ ਆ, ਅਸੀਂ ਵਾਅਦਿਆਂ ਨੂੰ ਗਰੰਟੀਆਂ ਤੇ ਲੈ ਆਏ ਆ, ਤੇ ਅਸੀਂ ਹੁਣ ਇਹੋ ਜਿਹੇ ਲੀਡਰ ਜਦੋਂ ਚੁਣਾਂਗੇ ਫਿਰ ਉਹ ਕਿਹੜਾ ਸਮਾਜ ਦਾ ਭਲਾ ਕਰਨਗੇ, ਕੀ ਕਰਨਗੇ, ਇਹ ਸਵਾਲ ਵੀ ਨਾਲ ਹੀ ਪੈਦਾ ਹੁੰਦਾ ਜਨਾਬ।